ਹੈਲੋ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਸਾਰੇ? ਅੱਜ ਆਪਾਂ ਤੁਹਾਨੂੰ ਘਰੇ ਹੀ ਬਣਾਉਣੀ ਡਬਲ ਰੋਟੀ ਸਿਖਾਵਾਂਗੇ। ਵਧੀਆ ਤੇ ਫਲੱਫੀ ਡਬਲ ਰੋਟੀ ਕਿਵੇਂ ਬਣਦੀ ਆ। ਤੁਸੀਂ ਬਣਾਓ ਤੇ ਆਪਣੇ ਜਵਾਕਾਂ ਨੂੰ ਵੀ ਖਿਲਾਓ। ਤੇ ਬਾਹਰਲੀਆਂ ਖਾਣ ਵਾਲੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ। ਆਹ ਦੇਖੋ ਕਿਵੇਂ ਬਣਦੀ ਆ। ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ ਅੱਜ। ਪੂਰੀ ਵੀਡੀਓ ਦੇਖਣਾ ਲਾਸਟ ਤੱਕ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ। ਪਹਿਲਾਂ ਆਪਾਂ ਲੈ ਲੈਣਾ ਭਾਂਡਾ, ਕੋਈ ਵੀ ਭਾਂਡਾ ਲੈ ਕੇ ਉਹਦੇ ਵਿੱਚ ਦੋ ਕੱਪ ਉਹਦੇ ਪਾ ਲੈਣੇ ਨੇਗੇ ਮੈਦੇ ਦੇ। ਫਿਰ ਉਹਦੇ ਵਿੱਚ ਆਪਾਂ ਨੇ ਅੱਧਾ ਕੁ ਚਮਚ ਸੋਲਟ ਪਾ ਦੇਣਾ। ਉਹ ਤੋਂ ਬਾਅਦ ਆਪਾਂ ਕਹਿੰਦੇ ਨੇ ਅੱਧਾ ਕੁ ਚਮਚ ਉਹ ਪਾ ਦੇਣਾ ਈਸਟ। ਉਸ ਤੋਂ ਬਾਅਦ ਦੋ ਚਮਚੇ ਸ਼ੂਗਰ ਦੇ ਪਾਣੇ ਨੇ, ਚੀਨੀ ਦੇ। ਪਾ ਕੇ ਥੋੜ੍ਹਾ ਤਿੰਨ ਤਿੰਨ ਚਮਚੇ ਤੇਲ ਦੇ ਪਾ ਲੈਣੇ ਨੇ, ਆਪਣੇ ਹਿਸਾਬ ਨਾਲ ਪਾ ਲਿਓ ਕਿ ਕਰੰਚੀ ਜਿਹਾ ਥੋੜ੍ਹਾ ਜਿਹਾ ਫਲੱਫੀ ਜਿਹਾ ਬਣ ਜਾਵੇ ਵਧੀਆ ਤਰੀਕੇ ਨਾਲ। ਇਹਨੂੰ ਘੋਲਣਾ ਗਾ। ਘੋਲਣ ਤੋਂ ਬਾਅਦ ਇਹਨੂੰ ਘੋਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਉਣਾ ਗਾ ਪੂਰਾ। ਹਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਦੁੱਧ ਪਾ ਦੇਣਾ ਗਾ। ਤੁਸੀਂ ਇਹ 'ਚ ਪਾਣੀ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਦੁੱਧ ਪਾਉਣਾ ਗਾ। ਪਾਣੀ ਵੀ ਪਾ ਕੇ ਇਹਨੂੰ ਘੋਲ ਕੇ ਇਹਨੂੰ ਆਟਾ ਬਣਾ, ਮੈਂ ਆਟਾ ਗੁੰਨ ਲੈਣਾ ਇਹਦਾ, ਜਿਵੇਂ ਆਪਾਂ ਰੋਟੀਆਂ ਬਣਾਉਣ ਲਈ ਗੁੰਨਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਟਾ ਗੁੰਨ ਕੇ ਇਹਦਾ ਨਰਮ ਜਿਹਾ ਗੁੰਨਣਾ ਗਾ, ਐ ਨਹੀਂ ਹੋਵੇ ਕਿ ਹਾਂ ਤੁਸੀਂ ਬਾਹਲਾ ਹਾਰਡ ਗੁੰਨ ਲਓ, ਪੂਰੀ ਵਾਲਾ ਗੁੰਨ ਲਓ ਕਿ ਹਾਂ ਬਈ ਗੱਲ ਹੋ ਜਾਵੇ। ਫਿਰ ਇਹਦੇ ਇਹਨੂੰ ਗੁੰਨਣ ਤੋਂ ਬਾਅਦ ਇਹਦੇ ਹਲਕਾ ਜਿਹਾ ਤੇਲ ਲਾ ਕੇ ਇਹਨੂੰ ਰੱਖ ਦੇਣਾ ਦਸ ਕੁ ਮਿੰਟ ਵਾਸਤੇ। ਦਸ ਕੁ ਮਿੰਟ ਵਾਸਤੇ ਤੁਸੀਂ ਰੱਖ ਦੋਗੇ ਤਾਂ ਦੇਖੋਗੇ ਇਹ ਹੋਰ ਜ਼ਿਆਦਾ ਫਲੱਫੀ ਹੋ ਗਿਆ, ਫਲੱਫੀ ਬਣ ਗਿਆ ਪੂਰਾ। ਪੂਰਾ ਫਲੱਫੀ ਬਣਨ ਤੋਂ ਬਾਅਦ ਦੇਖਿਓ, ਦੇਖੋ ਹੁਣ ਬਣ ਗਿਆ ਨਾ, ਬਣ ਫਲੱਫੀ। ਇਹਨੂੰ ਹੁਣ ਆਪਾਂ ਇੱਕ ਵਾਰ ਹੋਰ ਉਹ ਕਰਾਂਗੇ, ਥੋੜ੍ਹਾ ਜਿਹਾ ਹੱਥ ਹੁੱਥ ਮਾਰ ਕੇ ਇਹਦੇ ਵਿੱਚ ਜਿੰਨੀ ਹਵਾ ਜਿਹੀ ਆ ਉਹ ਕੱਢਾਂਗੇ, ਮੁੱਕੀਆਂ ਮਾਰ ਕੇ। ਮੁੱਕੀਆਂ ਮਾਰ ਕੇ ਜਿਵੇਂ ਹਵਾ ਜਿਹੀ ਕੱਢ ਕੇ ਇਹਦੀ ਆਪਾਂ ਇਹਨੂੰ ਹਲਕਾ ਜਿਹਾ ਹੱਥ ਮਾਰ ਕੇ ਇਹਨੂੰ ਫਰਾਈ ਪੈਨ 'ਤੇ ਲਾ ਕੇ ਤੇਲ ਉਹਦੇ ਵਿੱਚ ਫਰਾਈ ਪੈਨ ਦੇ ਵਿੱਚ ਰੱਖ ਦੇਣਾ ਆ। ਫਰਾਈ ਪੈਨ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਇਹਨੂੰ ਬਰਾਬਰ ਬਰਾਬਰ ਭਾਗਾਂ ਦੇ ਵਿੱਚ ਕੱਟ ਲਾਂਗੇ, ਚਾਰ ਚਾਰ ਪੀਸਾਂ ਦੇ ਵਿੱਚ ਕੱਟ ਲੈਣਾ ਆਪਾਂ ਨੇ ਇਹਨੂੰ। ਕੱਟਣ ਤੋਂ ਬਾਅਦ ਇਹ ਦੇਖੋ ਆਹ ਕੱਟ ਲਿਆ ਜੀ। ਕੱਟਣ ਤੋਂ ਬਾਅਦ ਆਪਾਂ ਨੇ ਫਰਾਈ ਪੈਨ ਦੇ ਵਿੱਚ ਰੱਖ ਦੇਣਾ ਇਹਨੂੰ ਤੀਹ ਮਿੰਟਾਂ ਵਾਸਤੇ। ਤੀਹ ਮਿੰਟਾਂ ਵਾਸਤੇ ਜਦੋਂ ਤੁਸੀਂ ਰੱਖੋਗੇ ਇਹਨੂੰ, ਤੇਲ ਲਾ ਕੇ ਰੱਖਣਾ, ਇੱਦਾਂ ਨਹੀਂ ਰੱਖਣਾ ਹੈਗਾ, ਹਲਕਾ ਜਿਹਾ ਤੇਲ ਲਾ ਕੇ, ਥੱਲੇ ਵੀ ਤੇਲ ਲਾਉਣਾ ਗਾ ਅਤੇ ਫਰਾਈ ਪੈਨ ਦੇ ਤੇ ਉੱਤੇ ਵੀ ਤੇਲ ਲਾਉਣਾ ਗਾ। ਇਹਦੇ ਵਿੱਚ ਬਣਦੇ ਆਟੇ ਦੇ ਉੱਤੇ ਥੋੜ੍ਹਾ ਥੋੜ੍ਹਾ ਤੇਲ ਲਾ ਕੇ ਹਲਕਾ ਹਲਕਾ ਇਹਨੂੰ ਰੱਖ ਦੇਣਾ ਹੈ। ਇਹਨੂੰ ਆਪਾਂ ਫਿਰ ਢੱਕ ਦੇਣਾ। ਢੱਕਣ ਤੋਂ ਬਾਅਦ ਆਪਾਂ ਇਹਨੂੰ ਤਵੇ 'ਤੇ ਰੱਖ ਦੇਣਾ। ਤਵੇ 'ਤੇ ਰੱਖਣ ਤੋਂ ਬਾਅਦ ਤੁਸੀਂ ਇਹਨੂੰ ਤੀਹ ਮਿੰਟ ਲਈ ਆਪ ਉਹ ਕਰਨ ਵੇਟ ਕਰਨਾ। ਤੀਹ ਮਿੰਟ ਬਾਅਦ ਦੇਖੋ ਇਹ ਫੁੱਲ ਜਾਣਗੇ। ਫੁੱਲ ਗਏ, ਬਣ ਗਏ ਵਧੀਆ, ਘੈਂਟ ਬਣ ਗਏ ਪੂਰੇ। ਫਿਰ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਉਹ ਕਰਾਂਗੇ, ਦਸ ਕੁ ਮਿੰਟ ਦੇ ਵਿੱਚ ਪੂਰਾ ਵਧੀਆ ਤਿਆਰ ਹੋ ਜਾਊਗਾ। ਇਹ ਤੁਹਾਨੂੰ ਦੱਸ ਦਿਖਾ ਰਹੇ ਹਾਂ ਕਿ ਹਾਂ ਵੀ ਕਿ ਕਿਵੇਂ ਬਣੀਦਾ ਇਹ।